ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਵਾਹਿਗੁਰੂ, ਅਸੀਂ ਸਾਰੇ ਚੜ੍ਹਦੀ ਕਲਾ ਵਿੱਚ ਹਾਂ। ਵਾਹਿਗੁਰੂ, ਤੁਸੀਂ ਵੀ ਆਪਣੇ ਘਰਾਂ ਵਿੱਚ ਸਾਰੇ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਤੁਹਾਨੂੰ, ਤੰਦਰੁਸਤੀਆਂ ਬਖਸ਼ੇ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਬਾਣੀ ਵਿੱਚ ਆਪਣੇ ਸਾਰੇ ਜਿਹੜੇ ਰੋਗ ਨੇ, ਉਹਨਾਂ ਦਾ ਸਾਰਾ, ਜਿਹੜੇ ਆਪਣੇ ਰੋਗ ਨੇ, ਜਿੰਨੇ ਆਪਣੇ ਦੇਹ ਦੇ ਰੋਗ ਨੇ, ਸਾਰੇ ਆਪਣੇ ਰੋਗਾਂ ਦਾ ਇਲਾਜ ਆਪਣੀ ਬਾਣੀ ਵਿੱਚ ਦੱਸਿਆ ਗਿਆ ਹੈ। ਜੇ ਕਿਸੇ ਕਿਸੇ ਤੇ ਕਰਜ਼ਾ ਚੜ੍ਹਿਆ ਹੋਇਆ, ਉਹ ਦੱਸਿਆ ਗਿਆ। ਜੇ ਕਿਸੇ ਦੇ ਆਪਣੇ ਕਿਸੇ ਦਾ ਵਿਆਹ ਨਹੀਂ ਹੁੰਦਾ, ਕਿਸੇ ਵੀ ਤਰ੍ਹਾਂ ਦੀ ਮਨੋਕਾਮਨਾ ਨਹੀਂ ਹੁੰਦੀ, ਕਿਸੇ ਦਾ ਘਰ ਦੇ ਵਿੱਚ ਸ਼ਰਾਬ ਆ, ਨਸ਼ਾ, ਸਾਰਾ ਕੁਛ ਇਸ ਬਾਣੀ ਵਿੱਚ ਆਪਾਂ ਨੂੰ ਸਾਰਾ ਕੁਛ ਗੁਰੂ ਵਾਹਿਗੁਰੂ ਨੇ ਦੱਸਿਆ ਹੋਇਆ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਤੇ ਜੇ ਤੁਹਾਡੇ ਸਿਰ ਤੇ ਕੋਈ ਕਰਜ਼ਾ ਚੜ੍ਹਿਆ ਹੋਇਆ ਜੀ, ਕਿਸੇ ਤਰੀਕੇ ਨਾਲ ਚੜ੍ਹ ਜਾਂਦਾ ਕਰਜ਼ਾ, ਕਈ ਵਾਰ ਆਪਣੇ ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਨੂੰ ਉਨਾ ਕੁ ਖਰਚਾ ਕਰਨਾ ਚਾਹੀਦਾ, ਜਿੰਨੀ ਕੁ ਆਪਣੀ ਚਾਦਰ ਹੋਵੇ, ਉਨੇ ਕੁ ਪੈਰ ਪਸਾਰਨੇ ਚਾਹੀਦੇ ਨੇ। ਕਈ ਵਾਰ ਜੀ ਇੱਦਾਂ ਹੁੰਦਾ ਤੇ ਕਈ ਵਾਰ ਬੰਦੇ 'ਤੇ ਇਹੋ ਜਿਹੀਆਂ ਜ਼ਹਿਮਤਾਂ ਪੈ ਜਾਂਦੀਆਂ ਨੇ ਜਾਂ ਕੋਰਟ ਕਚਹਿਰੀਆਂ ਦੇ ਚੱਕਰ ਪੈ ਜਾਂਦੇ ਨੇ, ਜਿਹਦੇ ਵਿੱਚ ਕਰਜ਼ਾ ਚੜ੍ਹ ਜਾਂਦਾ, ਉੱਥੇ ਬੰਦਾ ਬੇਵੱਸ ਹੋ ਜਾਂਦਾ। ਕਈ ਵਾਰ ਬੰਦੇ 'ਤੇ ਇਹੋ ਜਿਹੀ ਜ਼ਹਿਮਤ ਪੈਂਦੀ ਆ ਵੀ ਆਪਾਂ ਨੂੰ ਇਹ ਹੁੰਦਾ ਵੀ ਹੋਸਪਿਟਲਾਂ ਦੇ ਵਿੱਚ ਬੰਦਾ ਬਿਮਾਰ ਹੋ ਗਿਆ, ਆਪਾਂ ਨੂੰ ਇਹ ਹੁੰਦਾ ਵੀ ਆਪਾਂ ਇਸ ਨੂੰ ਬਚਾ ਸਕੀਏ, ਆਪਾਂ ਐਂ ਹੁੰਦਾ ਵੀ ਪੈਸਾ ਇੱਦਾਂ ਬਹਾ ਦਿੰਦੇ ਹਾਂ ਵੀ ਆਪਾਂ ਆਪਣੇ ਬੰਦੇ ਨੂੰ ਬਚਾ ਸਕੀਏ। ਅਤੇ ਇਸ ਤਰ੍ਹਾਂ ਕਈ ਵਾਰ ਆਪਣੇ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਨੇ। ਕਈ ਵਾਰ ਆਪਾਂ 'ਤੇ ਬਿਮਾਰੀ ਨਾਲ ਜਾਂ ਕਿਸੇ ਜ਼ਹਿਮਤ ਜਾਂ ਕੋਰਟ ਕਚਹਿਰੀਆਂ ਦੇ ਚੱਕਰਾਂ ਨਾਲ ਆਪਣੇ 'ਤੇ ਕਰਜ਼ਾ ਚੜ੍ਹੀ ਜਾਂਦਾ ਵੀ ਉਤਰਦਾ ਨਹੀਂ ਹੈਗਾ ਜੀ। ਅਤੇ ਕਿਸੇ ਦਾ ਨਹੀਂ ਜੀਅ ਕਰਦਾ ਹੁੰਦਾ ਵੀ ਮੇਰੇ ਸਿਰ 'ਤੇ ਕਰਜ਼ਾ ਚੜ੍ਹੇ। ਹਰੇਕ ਬੰਦਾ ਇਹ ਕਹਿੰਦਾ ਵੀ ਮੈਨੂੰ ਤਰੱਕੀ ਹੋਵੇ, ਮੇਰੇ ਘਰ ਵਿੱਚ ਵਾਧਾ ਹੋਵੇ। ਚਲੋ ਜੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜੇ ਸਿਰ 'ਤੇ ਕਰਜ਼ਾ ਚੜ੍ਹਿਆ ਹੋਵੇ ਤੇ ਤੁਸੀਂ ਪੰਜ ਵਾਰ ਇਹ ਆਪਣਾ ਪਾਠ ਦਾ ਆਪਣੇ ਘਰ ਵਿੱਚ ਸਵੇਰੇ ਸ਼ਾਮ ਇਕਾਗਰ ਚਿੱਤ ਨਾਲ, ਸ਼ਰਧਾ ਨਾਲ, ਵਿਸ਼ਵਾਸ ਨਾਲ, ਵਾਹਿਗੁਰੂ ਦੇ ਆਪਣੇ ਮਨ ਵਿੱਚ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਇਹ ਪਾਠ ਕਰਿਓ। ਤੁਹਾਡਾ ਇਹ ਕਰਜ਼ਾ ਥੋੜ੍ਹੇ 101% ਜ਼ਰੂਰ ਤੁਹਾਡਾ ਲਹਿ ਜਾਊਗਾ ਜੀ। ਜਿਵੇਂ ਇਹ ਪਾਠ ਹੈ ਜੀ, ਪੌੜੀ। ਜਦ ਤੂੰ ਮੇਰੇ ਵੱਲ ਹੈ ਤਾਂ ਕਿਆ ਮਹਿ ਛੰਦਾ, ਤੂੰ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਲੱਖ ਵੀ ਤੋਟ ਨ ਆਵੀਐ ਖਰਚ ਰਹਿੰਦਾ, ਲੱਖ 84 ਮੇਦਨੀ ਸਭ ਸੇਵ ਕਰੇਂਦਾ। ਇਹ ਬੈਰੀ ਮਿੱਤਰ ਸਭ ਕੀਤਿਆ ਨਹੀਂ ਮੰਗੇ ਮੰਦਾ, ਲੇਖਾ ਕੋਈ ਨ ਪੁੱਛੀ ਤਾਂ ਹਰ ਬਖਸ਼ੰਦਾ। ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਬਿੰਦਾ, ਸਭੇ ਕਾਜ ਸਵਾਰਿਆ ਜਦ ਤਦ ਭਵੰਦਾ।
ਤੇ ਇਸ ਤਰ੍ਹਾਂ ਆਪਾਂ ਨੇ ਸਵੇਰੇ ਸ਼ਾਮ ਜੀ ਪੰਜ ਵਾਰੀ ਸ਼ਾਮ ਨੂੰ, ਪੰਜ ਵਾਰੀ ਸਵੇਰ ਨੂੰ ਅੰਮ੍ਰਿਤ ਵੇਲੇ ਆਪਾਂ ਨੇ ਜਿਹੜਾ ਆਪਣੇ ਜਪਜੀ ਸਾਹਿਬ ਦਾ ਪਾਠ, ਚੌਪਈ ਸਾਹਿਬ ਦਾ ਜਾਂ ਪੰਜਾਂ ਬਾਣੀਆਂ ਦਾ ਪਾਠ, ਉਹ ਤਾਂ ਕਰਨਾ ਹੀ ਆ। ਤੇ ਉਹ ਤੋਂ ਬਾਅਦ ਗੁਰੂ ਦੀ ਓਟ ਆਸਰਾ ਲੈ ਕੇ ਤੁਸੀਂ ਇਹ ਪਾਠ ਨੂੰ ਸੱਚੇ ਮਨ ਨਾਲ, ਸ਼ਰਧਾ ਨਾਲ, ਵਿਸ਼ਵਾਸ ਨਾਲ ਪੜ੍ਹਿਓ, ਗੁਰੂ ਨੂੰ, ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਵੀ ਵਾਹਿਗੁਰੂ ਜੀ, ਜਿਵੇਂ ਸਾਤੋਂ ਸਾਡੇ ਸਿਰ ਤੇ ਕਰਜ਼ਾ ਚੜ੍ਹ ਗਿਆ ਤਾਂ ਮੈਂ ਤੁਹਾਡੇ ਮੂਹਰੇ ਇਹੀ ਅਰਜ਼ਾਂ, ਬੇਨਤੀ, ਅਰਦਾਸਾਂ ਕਰਦੀ ਹਾਂ ਤੇ ਮੇਰਾ ਵੀ ਮੈਨੂੰ ਹਿੰਮਤ ਬਖਸ਼ੋ, ਮੇਰੇ ਆਮਦਨ ਵਿੱਚ ਵਾਧਾ ਕਰੋ ਕਿ ਤਾਂ ਕਿ ਮੇਰਾ ਜੋ ਲਿੱਤਾ ਹੋਇਆ ਕਰਜ਼ਾ ਮੇਰਾ ਉਤਰ ਜਾਵੇ। ਜੋ ਅਸੀਂ ਲਿਆ, ਅਸੀਂ ਵੀ ਆਪਣਾ ਸੱਚੇ ਮਨ ਨਾਲ ਜਿਵੇਂ ਲਿਆ ਉੱਕਣ ਕਰਜ਼ਾ ਸਾਡਾ ਅਸੀਂ ਅਗਲੇ ਦਾ ਮੋੜ ਸਕੀਏ ਜਿਹਤੋਂ ਪੈਸੇ ਲਏ ਨੇ। ਤੇ ਸੱਚੇ ਦਿਲ ਨਾਲ ਅਰਦਾਸ ਕਰਨੀ ਆ, ਵਾਹਿਗੁਰੂ ਜੀ ਤੁਹਾਡਾ ਕਰਜ਼ਾ ਜ਼ਰੂਰ ਜਿਉਂ-ਜਿਉਂ ਤੁਹਾਡਾ ਥੋੜ੍ਹਾ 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 ਕਰਕੇ ਤੁਹਾਡਾ ਕਰਜ਼ਾ ਲਹਿੰਦਾ ਜਾਊਗਾ ਜੀ। ਤੁਸੀਂ ਜ਼ਰੂਰ ਅਜਮਾ ਕੇ ਦੇਖਿਓ ਇਸ ਚੀਜ਼ ਨੂੰ। ਬਾਣੀ 'ਚ ਬਹੁਤ ਤਾਕਤ ਹੈ। ਕੋਈ ਇਹੋ ਜਿਹੀ ਚੀਜ਼ ਨਹੀਂ ਜੇ ਬਾਣੀ ਸੁਣਨ ਨਾਲ ਆਪਣੀ ਪੂਰੀ ਨਾ ਹੋ ਸਕੇ। ਤੁਸੀਂ ਸ਼ਰਧਾ ਵਿਸ਼ਵਾਸ ਨਾਲ ਕਰਕੇ ਦੇਖੋ, ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਚਲੋ ਜੀ, ਬਾਕੀ ਫਿਰ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।